ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਬਣਾਉਣ ਲੱਗੇ ਅੱਜ ਪੰਜੀਰੀ। ਆ ਪੰਜੀਰੀ ਦਾ ਸਮਾਨ ਲਿਆ ਵਾ, ਕਿਲੋ ਖੰਡ ਆ, ਕਿਲੋ ਘਿਓ, ਅਖਰੋਟ ਸੌ ਗ੍ਰਾਮ, ਬਦਾਮ ਸੌ ਗ੍ਰਾਮ, ਕਾਜੂ ਸੌ ਗ੍ਰਾਮ, ਮਖਾਣੇ ਲਏ ਆ ਦੋ ਸੌ ਗ੍ਰਾਮ, ਕਿਲੋ ਆਟਾ ਲਿਆ ਵਾ, ਖੋਪੇ ਠੂਠੀ ਲਈ ਆ, ਖਸਖਸ ਪੰਜਾਹ ਗ੍ਰਾਮ, ਕਮਰਕਸ ਪੰਜਾਹ ਗ੍ਰਾਮ, ਸੌਗੀ ਪੰਜਾਹ ਗ੍ਰਾਮ, ਮਗਜ ਪੰਜਾਹ ਗ੍ਰਾਮ, ਕਚੀਰਾ ਗੂੰਦ ਪੰਜਾਹ ਗ੍ਰਾਮ, ਤਿਲ ਪੰਜਾਹ ਗ੍ਰਾਮ। ਦੋ ਕੜਛੀਆਂ ਘਿਓ ਦੀਆਂ ਪਾਈਆਂ ਵਾ। ਹੁਣ ਇਹਦੇ ਵਿੱਚ ਗੂੰਦ ਪਹਿਲਾਂ ਕਰ ਲੈਣੀ ਆ ਫਰਾਈ। ਸਲੋ ਗੈਸ ਤੇ ਕਰਨੀ ਹੈ ਫਰਾਈ ਗੂੰਦ। ਗੂੰਦ ਫਰਾਈ ਹੋ ਗਏ ਆਪਣੇ, ਫੁੱਲ ਗਏ ਆ। ਹੁਣ ਇਹਨਾਂ ਨੂੰ ਬਾਹਰ ਕੱਢ ਲੈਣਾ ਵਾ। ਘਿਓ ਗਰਮ ਹੋ ਗਿਆ, ਆਪਾਂ ਦੋ ਕੜਛੀਆਂ ਪਾਈਆਂ ਵਾ। ਹੁਣ ਫੁੱਲ ਮਖਾਣੇ ਨੂੰ ਫਰਾਈ ਕਰ ਲੈਣਾ ਵਾ। ਮਖਾਣੇ ਫਰਾਈ ਹੋ ਗਏ ਆਪਣੇ। ਹੁਣ ਇਹਨਾਂ ਨੂੰ ਗੂੰਦ ਦੇ ਨਾਲ ਹੀ ਕੱਢ ਲਾਂਗੇ। ਕਾਜੂ, ਬਦਾਮ, ਅਖਰੋਟ, ਮਗਜ, ਖਸਖਸ, ਤਿਲ, ਇਹਨਾਂ ਨੂੰ ਸਾਰਿਆਂ ਨੂੰ ਕੁੱਟ ਲੈਣਾ ਆਪਾਂ ਕੁੰਡੇ ਘੋਟਣੇ ਵਿੱਚ। ਆ ਫੁੱਲ ਮਖਾਣੇ ਕੁੱਟਣ ਲੱਗੇ ਕੁੰਡੇ ਘੋਟਣੇ ਵਿੱਚ, ਇਹ ਵੀ ਬਰੀਕ ਬਰੀਕ ਕਰ ਲੈਣੇ ਆ। ਆ ਗੂੰਦ ਨੂੰ ਵੀ ਕੁੱਟ ਲੈਣਾ ਆਪਾਂ ਬਰੀਕ ਬਰੀਕ। ਘਿਓ ਗਰਮ ਹੋ ਗਿਆ ਆਪਣਾ, ਇੱਕ ਕੜਛੀ ਪਾਈ ਸੀ, ਇਹ ਵਿੱਚ ਕਮਰ ਕਸ ਪਾ ਦੇਣੀ, ਇਹਨੂੰ ਫਰਾਈ ਕਰ ਲਈ ਥੋੜਾ ਜਿਹਾ। ਘਿਓ ਆਪਾਂ ਪਾ ਲਿਆ ਇੱਕ ਕਿਲੋ, ਗਰਮ ਹੋ ਗਿਆ ਵਾ। ਹੁਣ ਇਹਦੇ ਵਿੱਚ ਆਟਾ ਪਾ ਦੇਣਾ ਵਾ। ਕਿਲੋ ਘਿਓ ਚ ਕਿਲੋ ਆਟਾ ਪਾ ਲੈਣਾ ਵਾ।
ਘਿਓ ਨੂੰ ਚੰਗੀ ਤਰ੍ਹਾਂ ਆਟੇ ਨੂੰ ਹਿਲਾ ਲੈਣਾ ਘਿਓ ਦੇ ਵਿੱਚ। ਆਟਾ ਭੁੱਜਣ ਲੱਗ ਗਿਆ ਵਾ, ਹਜੇ ਟਾਈਮ ਲੱਗੂਗਾ। ਇਹਨੂੰ ਹਿਲਾਈ ਜਾਣਾ ਵੀ ਥੱਲੇ ਨਾ ਲੱਗ ਜਾਵੇ, ਨਹੀਂ ਫਿਰ ਟੇਸਟ ਨਹੀਂ ਵਧੀਆ ਆਉਣਾ ਪੰਜੀਰੀ ਦਾ। ਆਟਾ ਆਪਣਾ ਭੁੱਜ ਗਿਆ ਵਾ, ਤਕਰੀਬਨ ਅੱਧਾ ਘੰਟਾ ਪੈਂਤੀ ਮਿੰਟ ਲੱਗ ਗਏ ਆ ਕਿਲੋ ਆਟਾ ਭੁੰਨਣ ਨੂੰ। ਜਿਹੜੇ ਬਦਾਮ, ਅਖਰੋਟ, ਕਾਜੂ, ਖਸਖਸ, ਮਗਜ ਕੁੱਟੇ ਸੀਗੇ, ਉਹ ਪਾ ਦੇਣੇ ਵਿੱਚ ਪੰਜੀਰੀ ਦੇ। ਫੁੱਲ ਮਖਾਣੇ ਤੇ ਗੂੰਦ, ਇਹ ਸਾਰਿਆਂ ਨੂੰ ਮਿਕਸ ਕਰੀ ਜਾਣਾ। ਖੋਪਾ ਕੱਦੂਕਸ ਕੀਤਾ ਸੀ, ਸੌਗੀ, ਆਹ ਕਮਰ ਕਸ ਕੁੱਟੀ ਸੀਗੀ ਆਪਾਂ, ਕਿਲੋ ਚੀਨੀ ਆ, ਬੂਰਾ ਚੀਨੀ ਆ। ਹੁਣ ਇਹਨਾਂ ਨੂੰ ਸਾਰੇ ਨੂੰ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਹੁਣ ਚੰਗੀ ਤਰ੍ਹਾਂ ਮਿਕਸ ਕਰ ਲਏ ਸਾਰੇ ਆਪਾਂ। ਹੁਣ ਇਹ ਪੰਜੀਰੀ ਰੈਡੀ ਆ।